ਨਵੇਂ ਸਾਲ ਦੀਆਂ ਇੱਕ ਵਾਰ ਫਿਰ ਤੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ ਇੱਕ ਵਾਰ ਫਿਰ ਤੋਂ। ਤੇ ਆਪਣੇ ਚੈਨਲ ਦਾ ਵਟਸਐਪ ਨੰਬਰ ਸਾਰੇ ਜਣੇ ਨੋਟ ਕਰ ਲਿਆ ਕਰੋ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਜੇ ਤੁਸੀਂ ਐਡ ਕਰਵਾਉਣੀ ਹੈ ਕੋਠੀ ਦੀ, ਮਕਾਨ ਦੀ, ਘਰ ਦੀ, ਕਿਸੇ ਵੀ ਗੱਡੀ ਦੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਆਪਣੇ ਵਟਸਐਪ ਨੰਬਰ ਤੇ ਉੱਪਰ ਚੱਲਦਾ ਰਹਿੰਦਾ ਤੇ ਆਪਾਂ ਜਲਦੀ ਤੇ ਫਰੀ ਦੇ ਵਿੱਚ ਐਡ ਲਗਾ ਦੇਵਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਕੋਲੇ ਜਿਹੜੀਆਂ ਮਸ਼ੀਨਰੀਆਂ ਪਹੁੰਚੀਆਂ, ਜਿਨ੍ਹਾਂ ਵਿੱਚੋਂ ਪਹਿਲੀ ਅਲਟੋ ਐਲਐਕਸਆਈ ਮਾਲਕ ਨੇ ਭੇਜੀ ਆਪਣੇ ਕੋਲੇ ਸੇਲ ਵਾਸਤੇ। ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ, ਇੱਕ ਪੱਚੀ ਡਿਮਾਂਡ ਹੈ, ਫਰੀਦਕੋਟ ਏਰੀਆ ਮਾਲਕ ਦਾ। ਟਾਇਰਾਂ ਦੀ ਕੰਡੀਸ਼ਨ ਅੱਸੀ ਤੋਂ ਪਚਾਸੀ ਪੈਸੇ ਮਿਲ ਜੂਗੀ, ਕੋਈ ਨੁਕਸ ਨਹੀਂ ਗੱਡੀ 'ਚ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਘਰ ਦੀ ਗੱਡੀ ਹੈ, ਘਰ ਲਈ ਵਰਤੀ ਹੋਈ ਹੈ, ਘਰ ਲਈ ਚੱਲੀ ਹੋਈ ਹੈ, ਪਰਿਵਾਰਿਕ ਗੱਡੀ ਹੈ। ਬਾਕੀ ਇੱਕ ਪੱਚੀ ਡਿਮਾਂਡ ਆ, ਲੈਸ ਹੋ ਜਾਊਗਾ, ਕਾਗਜ਼ ਪੱਤਰ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਜਿਨ੍ਹਾਂ ਦੀ ਗੱਡੀ ਹੈ ਨੜਿਨਵੇਂ ਇੱਕ ਸੌ ਛਪੰਜਾ ਛਿਆਸੀ ਦੋ ਸੌ ਇੱਕ। ਤੇ ਸੈਕਿੰਡ ਆਪਾਂ ਤੁਹਾਡੇ ਵਾਸਤੇ ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਆਹ ਤੁਹਾਡੇ ਸਾਹਮਣੇ ਜੀ ਸਕਰੀਨ ਤੇ, ਫਸਟ ਓਨਰ ਹੈ ਤੇ ਡਿਮਾਂਡ ਹੈ ਤਿੰਨ ਲੱਖ ਅੱਸੀ ਹਜ਼ਾਰ ਰੁਪਇਆ। ਫਾਜ਼ਿਲਕਾ ਮਾਲਕ ਦਾ ਏਰੀਆ ਗਾ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਜ਼ਿਆਦਾ ਵੀ ਹੋ ਸਕਦੀ ਹੈ। ਤੇ ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਆ, ਨਾ ਕੋਈ ਬਾਡੀ ਲਾਈਨ 'ਚ ਕਮੀ ਹੈ, ਨਾ ਕੋਈ ਗੱਡੀ 'ਚ ਕਮੀ ਹੈ, ਨਾ ਕੋਈ ਇੰਜਣ ਗੇਅਰ 'ਚ, ਬਹੁਤ ਵਧੀਆ ਜੀ, ਫਾਸਟ ਓਨਰ ਹੈ, ਇੱਕ ਹੱਥ ਆਹ ਗੱਡੀ ਚੱਲ ਰਹੀ ਹੈ ਤੇ ਵਧੀਆ ਮਾਲਕ ਨੇ ਰੱਖੀ ਹੋਈ ਹੈ, ਬਹੁਤ ਜ਼ਿਆਦਾ ਸੰਭਾਈ ਦੇ ਵਿੱਚ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ, ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਫਾਜ਼ਿਲਕਾ ਇਹਨਾਂ ਦਾ ਏਰੀਆ ਪੈ ਜਾਂਦਾ ਹੈ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਸਤਾਸੀ ਦੋ ਸੌ ਅਠਾਸੀ ਅਠਾਈ ਛੇ ਸੌ ਬੱਤੀ। ਤੀਸਰਾ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ ਛੋਟਾ ਹਾਥੀ, punjab ਨੰਬਰ ਹੈ ਤੇ ਦੋ ਹਜ਼ਾਰ ਗਿਆਰਾਂ ਮਾਡਲ ਹੈ, ਬਾਡੀ ਲਾਈਨ ਬਹੁਤ ਵਧੀਆ ਜੀ। ਮਾਲਕ ਨੇ ਦੱਸਿਆ ਵੀ ਸਾਰਾ ਕੁਝ ਜੈਨੂਅਨ ਹੈ, ਰੰਗ ਤੋਂ ਲੈ ਕੇ ਸਾਰਾ ਕੁਝ, ਕੋਈ ਚੀਜ਼ ਨਾ ਤਾਂ ਬਦਲੀ ਗਈ ਹੈ ਨਾ ਕੋਈ ਐਕਸੀਡੈਂਟਡ ਹੈ, ਵਧੀਆ ਪਿਆ। ਇੱਕ ਨੱਬੇ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਇਹਨਾਂ ਦਾ ਏਰੀਆ ਤਰਨ ਤਾਰਨ, ਜਾ ਕੇ ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ, ਕਿਵੇਂ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਫੁੱਲ ਗਰੰਟੀ ਹੈ ਹਰ ਪਾਸੋਂ, ਹਰ ਚੀਜ਼ ਦੀ ਪੂਰੀ ਤਸੱਲੀ ਕਰਾ ਕੇ ਤੁਹਾਨੂੰ ਭੇਜਾਂਗੇ। ਮਾਲਕ ਨੇ ਕਿਹਾ ਜਦੋਂ ਗੱਡੀ ਨੂੰ ਖਰੀਦਣ ਤੁਸੀਂ ਆਓਗੇ ਤੇ ਦੇਖਣ ਵਾਸਤੇ ਜਦੋਂ ਆਓਗੇ ਤੇ ਦੇਖਣ ਸਾਰੀ ਪਸੰਦ ਆ ਜਾਊ, ਮਾਲਕ ਨੇ ਕਿਹਾ ਜੀ। ਬਾਕੀ ਰੇਟ ਵੀ ਕੋਈ ਖਾਸ ਇਹਨਾਂ ਨੇ ਲਾ ਕੇ ਨਹੀਂ ਭੇਜਿਆ, ਮਾਲਕ ਨੇ ਆ ਜਾਇਜ਼ਾ ਰੇਟ ਲਾ ਕੇ ਭੇਜਿਆ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਜ਼ਰੂਰ ਕਰਾਂਗੇ। ਤੇ ਨੰਬਰ ਚੁਰਾਨਵੇਂ ਇੱਕ ਸੌ ਸੱਤਰ ਤੇ ਬਿਆਸੀ ਜ਼ੀਰੋ ਚੁਰੰਜਾ ਨੰਬਰ ਤੇ ਗੱਲ ਤੁਸੀਂ ਜ਼ਰੂਰ ਕਰ ਲਿਓ।
ਇੱਕ ਆਪਣੇ ਕੋਲੇ ਮਾਲਕ ਨੇ ਜੀਪ ਭੇਜੀ ਹੈ ਜੀ, ਪਾਤੜਾਂ ਇਹਨਾਂ ਦਾ ਏਰੀਆ, ਪਾਤੜਾਂ ਸਮਾਣਾ। ਟਾਇਰਾਂ ਦੀ ਕੰਡੀਸ਼ਨ ਠੀਕ ਪਈ ਹੈ ਤੇ ਰੇਟ ਇਹਨਾਂ ਨੇ ਲਾ ਕੇ ਆਪਣੇ ਕੋਲੇ ਭੇਜਿਆ ਪਚਾਸੀ ਹਜ਼ਾਰ ਰੁਪਇਆ। ਰੇਟ ਤੁਸੀਂ ਆਪੇ ਕਰ ਲਿਓ। ਜੀਪ ਤੁਹਾਨੂੰ ਮੈਂ ਦਿਖਾ ਦਿੰਦਾ, ਸਕਰੀਨ ਤੇ ਚੱਲ ਰਹੀ ਹੈ ਜੀ। ਤੇ ਮੈਂ ਬੇਨਤੀ ਕਰਦਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਭੇਜ ਦਿਓ, ਘੱਟੋ ਘੱਟ ਪੰਜ ਤੋਂ ਸੱਤ ਫੋਟੋਆਂ ਤਾਂ ਹੋਣ ਪੂਰੀਆਂ ਵਧੀਆ, ਅੰਦਰ ਬਾਹਰੋਂ, ਅੱਗੇ ਪਿੱਛੇ ਤੋਂ, ਸਾਰੇ ਕਿਤੋਂ ਜੀ। ਤੇ ਪਚਾਸੀ ਹਜ਼ਾਰ ਰੁਪਇਆ ਮੰਗ ਪਾਈ ਆ, ਬਾਕੀ ਕਹਿੰਦੇ ਸੀਗੇ ਕੋਈ ਚੱਕਰ ਵਾਲੀ ਗੱਲ ਨਹੀਂ, ਕਰ ਲਾਂਗੇ। ਤੇ ਇੱਕ ਬੇਨਤੀ ਵਾਲੀ ਗੱਲ ਹੈ ਜੀ, ਰੇਟ ਸਹੀ ਹਮੇਸ਼ਾ ਲਾ ਕੇ ਭੇਜਿਆ ਕਰੋ, ਜ਼ਿਆਦਾ ਤੇ ਡਬਲ ਦੁੱਗਣਾ ਰੇਟ ਲਾ ਕੇ ਨਾ ਭੇਜਿਆ ਕਰੋ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰ ਰੱਖਿਆ ਜੀ, ਚੁਰਾਸੀ ਤਿੰਨ ਸੌ ਤਿਹੱਤਰ ਜ਼ੀਰੋ ਵੀਹ ਸੈਂਤੀ। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਚੱਲ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਖੜੀਆਂ, ਹਾਲੇ ਤੱਕ ਵੀਡੀਓ ਖਤਮ ਨਹੀਂ ਹੋਈ। ਤੇ ਗੱਡੀਆਂ ਤੁਸੀਂ ਦੇਖ ਲਈਆਂ, ਛੋਟਾ ਹਾਥੀ ਵੀ ਦੇਖ ਲਿਆ, ਜੀਪ ਵੀ ਦੇਖ ਲਈ, ਅੱਗੇ ਹੋਰ ਵੀ ਤੁਹਾਨੂੰ ਬਹੁਤ ਸਾਰੀਆਂ ਗੱਡੀਆਂ ਮਿਲਣਗੀਆਂ ਬਹੁਤ ਵਧੀਆ ਰੇਟਾਂ ਦੇ ਵਿੱਚ। ਤੇ ਪੂਰੀ ਆਪਾਂ ਗੱਲ ਕਰਾਂਗੇ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਕੋਠੀ ਆ, ਮਕਾਨ ਹੈ, ਘਰ ਹੈ, ਹਵੇਲੀ, ਮਹਿਲ ਕੁਛ ਵੀ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਇੱਕ ਵਧੀਆ ਵੀਡੀਓ, ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ 'ਚ ਬਿਲਕੁਲ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਭੇਜਣ ਵਾਸਤੇ ਆਪਣਾ ਵਟਸਐਪ ਨੰਬਰ ਉੱਪਰ ਸਕਰੀਨ ਤੇ ਹਮੇਸ਼ਾ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਤੇ ਅਠੱਤੀ ਸੱਤ ਸੌ ਚੌਂਹਠ, ਆਪਣੇ ਕੋਲੇ ਭੇਜ ਦਿਓ ਬਿਲਕੁਲ ਜਲਦੀ ਤੇ ਬਿਲਕੁਲ ਫਰੀ ਦੇ ਵਿੱਚ ਆਪਾਂ ਜਲਦੀ ਤੋਂ ਜਲਦੀ ਐਡ ਲਗਾ ਦੇਵਾਂਗੇ ਜੀ। ਬਸ ਬੇਨਤੀ ਕਰੂੰਗਾ, ਜਦੋਂ ਕੋਈ ਵੀ ਚੀਜ਼ ਆਪਣੇ ਕੋਲੇ ਭੇਜੋਗੇ ਸੇਲ ਵਾਸਤੇ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ, ਤੇ ਪਹਿਲਾਂ ਤੋਂ ਵੀ ਤੁਸੀਂ ਆਪਣੇ ਚੈਨਲ ਤੇ ਆਏ ਹੋਏ ਹੋ ਤੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਨਹੀਂ ਕੀਤਾ, ਤਾਂ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨੀਚੇ ਸਬਸਕ੍ਰਾਈਬ ਦਾ ਬਟਨ ਹੈ ਜੀ ਇੱਕ ਚਿੱਟੇ ਜਿਹੇ ਰੰਗ ਦਾ, ਉਹਨੂੰ ਦੱਬ ਦਿਓ, ਵੱਧ ਤੋਂ ਵੱਧ ਮਾਰ ਮਾਰ ਕੇ ਉਹਨੂੰ ਲਾਲ ਪੀਲਾ ਕਰ ਦਿਓ ਜੀ। ਬਾਕੀ ਇੱਕ ਬੈਲ ਆਈਕਨ ਵੀ ਆਊਗਾ ਜਦੋਂ ਤੁਸੀਂ ਸਬਸਕ੍ਰਾਈਬ ਵਾਲਾ ਬਟਨ ਨੱਪੋਗੇ, ਤੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰਕੇ ਜ਼ਰੂਰ ਕਲਿੱਕ ਕਰ ਲਿਓ ਜੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਨਾਲ ਦੀ ਨਾਲ ਲਾਈਕ ਵੀ ਕਰ ਦਿਓ ਜੀ, ਇੰਨਾ ਕਸ਼ਟ ਬਸ ਕਰ ਲਿਓ। ਤੇ ਹੁਣ ਆਪਾਂ ਫਿਰ ਤੋਂ ਗੱਡੀਆਂ ਦੀ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ ਸ਼ੁਰੂ। ਆਪਣੇ ਕੋਲੇ ਆਲਟੋ ਕਾਲੇ ਰੰਗ ਦੀ ਮਾਲਕ ਨੇ ਭੇਜੀ ਆ, ਪੰਜ ਮਾਡਲ ਗੱਡੀ ਹੈ, ਦੋ ਹਜ਼ਾਰ ਪੱਚੀ ਤੱਕ ਮਾਲਕ ਨੇ ਪਾਸਿੰਗ ਕਰਵਾਈ ਹੋਈ ਹੈ ਜੀ, ਰੀਨਿਊ ਕਰਵਾਈ ਹੋਈ ਆ, ਆਰ ਸੀ ਪੱਚੀ ਤੱਕ ਵੈਲਿਡ ਹੈ ਤੇ ਨੱਬੇ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਜੀ। ਖੰਨਾ ਮਾਲਕ ਦਾ ਏਰੀਆ ਗਾ।
ਨਵੇਂ ਟਾਇਰ ਨੇ, ਗੱਡੀ ਦੀ ਕੰਡੀਸ਼ਨ ਬਹੁਤ ਵਧੀਆ, ਖੰਨੇ ਖੜੀ ਹੈ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਲੈਸ ਬੈਸ ਹੋ ਜਾਊਗਾ, ਮਾਲਕ ਨੇ ਕਿਹਾ ਫੁੱਲ ਗਾਰੰਟੀ ਹੈ ਜੀ ਹਰ ਪਾਸੋਂ ਹਰ ਚੀਜ਼ ਦੀ। ਇੰਜਣ ਗੇਅਰ ਬਹੁਤ ਵਧੀਆ, ਸਾਇਲੈਂਟ ਇੰਜਣ ਗੇਅਰ ਹੈ। ਬਾਕੀ ਤੁਹਾਡੇ ਸਾਹਮਣੇ ਹੈ ਗੱਡੀ ਤੇ ਤੁਸੀਂ ਜਾ ਕੇ ਦੇਖੋਗੇ, ਚਲਾ ਕੇ ਦੇਖੋਗੇ ਤੇ ਸਟਾਰਟ ਕਰਕੇ ਦੇਖੋਗੇ, ਤੁਹਾਨੂੰ ਆਪਣੇ ਆਪ ਸਾਰਾ ਕੁਝ ਪਤਾ ਲੱਗ ਜਾਊਗਾ। ਬਾਕੀ ਅੰਦਰੋਂ ਵੀ ਵਧੀਆ, ਬਾਹਰੋਂ ਵੀ ਵਧੀਆ, ਗਲੀ ਸੜੀ ਕੋਈ ਕਿਸੇ ਪਾਸੋਂ ਨਹੀਂ ਹੈਗੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਸੀ। ਨੰਬਰ ਆ ਉਹਨਾਂ ਦਾ ਪਚਾਸੀ ਦੋ ਸੌ ਅੱਸੀ ਸਤਾਸੀ ਅੱਠ ਸੌ ਅੱਸੀ। ਤੇ ਅਗਲੀ ਗੱਡੀ ਆਪਾਂ ਲੈ ਕੇ ਪਹੁੰਚਿਆ K ten, Alto K ten V X I। ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਆ, ਨਵੇਂ ਮਾਡਲ ਦੀ ਟੌਪ ਮਾਡਲ ਗੱਡੀ ਆ ਆਹ। ਤੇ ਦੋ ਨੱਬੇ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ। ਗੱਡੀ ਖੜੀ ਹੈ ਫਿਰੋਜ਼ਪੁਰ ਏਰੀਆ 'ਚ ਤੇ ਗੱਡੀ ਦੇ ਜਿਹੜੇ ਟਾਇਰ ਨੇ ਉਹ ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਮਿਲ ਜਾਣਗੇ। ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਤੇ ਸਤਾਰਾਂ ਮਾਡਲ ਗੱਡੀ ਹੈ, ਉੱਚੇ ਮਾਡਲ ਦੀ ਹੈ, ਡਾਕੂਮੈਂਟ ਸਾਰੇ ਆਪਾਂ ਨੂੰ ਕੰਪਲੀਟਡ ਮਿਲ ਜਾਣਗੇ। ਜੇ ਕਿਸੇ ਨੂੰ ਵੀ ਆਹ ਗੱਡੀ ਪਸੰਦ ਆਈ ਆ ਤਾਂ ਫਿਰੋਜ਼ਪੁਰ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਕਦੋਂ ਮਰਜ਼ੀ ਆ ਜਾਓ ਤੇ ਦੇਖ ਲਿਓ, ਤੇ ਜੇ ਪਸੰਦ ਆਵੇ ਤਾਂ ਖਰੀਦ ਕੇ ਲੈ ਜਾਇਓ ਜੀ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਜੀ। ਹੁਣ ਆਪਾਂ ਗੱਲ ਕਰਦੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਹੈ ਉਹ ਹੈ ਜੀ ਇੰਡੀਗੋ, ਪੰਜ ਮਾਡਲ ਗੱਡੀ ਆ, ਅੰਮ੍ਰਿਤਸਰ ਮਾਲਕ ਦਾ ਏਰੀਆ ਤੇ ਸੱਤਰ ਤੋਂ ਪਝੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਪਈ ਹੈ। ਕੰਡੀਸ਼ਨ ਵੀ ਆਲ ਓਕੇ ਆ, ਗੱਡੀ ਵੀ ਵਧੀਆ ਤੇ ਸੱਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ। ਮਾਲਕ ਦਾ ਜਿਹੜਾ ਨੰਬਰ ਆ ਉਹ ਬਾਹਰ ਦਾ ਹੈ, ਕਿਉਂਕਿ ਮਾਲਕ ਬਾਹਰ ਗਏ ਹੋਏ ਆ ਜੀ, ਬਾਹਰ ਦਾ ਨੰਬਰ ਹੈ, ਤੁਸੀਂ ਕਨਫਰਮ ਕਰ ਲਓ, ਸਕਰੀਨ ਤੇ ਆ ਗਿਆ ਹੋਊਗਾ ਤੇ ਗੱਲ ਤੁਸੀਂ ਆਪੇ ਮਾਲਕ ਨਾਲ ਕਰ ਲਿਓ ਜੀ। ਤੇ ਗੱਡੀਆਂ ਦੀ ਸਾਰੀ ਗੱਲਬਾਤ ਆਪਾਂ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਲਾਈਕ ਸ਼ੇਅਰ ਜਰੂਰ ਕਰ ਦਿਓ, ਵੱਧ ਤੋਂ ਵੱਧ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਤੇ ਵੀਡੀਓ ਜੇ ਵਧੀਆ ਲੱਗੀ ਆ ਤਾਂ ਥੋੜਾ ਜਿਹਾ ਕਸ਼ਟ ਕਰ ਲਿਓ, ਲਾਈਕ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ, ਮਸ਼ੀਨਰੀ, ਕੋਠੀ, ਮਕਾਨ, ਘਰ ਚਾਹੀਦਾ ਦੱਸੋ ਕਮੈਂਟ ਕਰਕੇ। ਤੇ ਕਿਸੇ ਨੇ ਕੁਝ ਵੀ ਸੇਲ ਕਰਨਾ ਹੋਵੇ, ਕੋਠੀ, ਮਕਾਨ, ਘਰ ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਤੇ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਜਲਦੀ ਤੋਂ ਜਲਦੀ ਲਗਵਾ ਸਕਦੇ ਹੋ ਜੀ।